ਆ ਲੋ ਜੀ, ਕਰੋ ਚੈੱਕ ਸੂਟ, ਡਿਜ਼ਾਈਨਿੰਗ ਸੂਟ ਦੇਖੋ ਕਿੰਨਾ ਸੋਹਣਾ ਕੰਮ ਹੋਇਆ ਵਾ।
ਸੂਟ ਨਹੀਂ ਜੀ, ਕੋਟ ਪੈਂਟ ਦਿਖਾਓ, ਥ੍ਰੀ ਪੀਸ, ਟੂ ਪੀਸ।
ਲਓ ਜੀ, ਕੋਟ ਪੈਂਟ ਵੀ ਦਿਖਾਣੇ।
ਇਹ ਨਹੀਂ, ਆਪਣੇ ਭਾਈਆਂ ਦੇ ਮੈਸੇਜ ਬਹੁਤ ਆਂਦੇ ਜੀ WhatsApp ਪਾ, Instagram ਪਾ।
ਆ ਲਓ ਭਰਾਵਾਂ ਦੇ, ਆ ਲਓ, ਕਰ ਲਓ ਚੈੱਕ ਫਿਰ ਥ੍ਰੀ ਪੀਸ ਕੋਟ ਪੈਂਟ ਬਾਸਕਟ ਦੇ ਨਾਲ। ਆ ਲਓ ਟੂ ਪੀਸ ਕੋਟ ਪੈਂਟ, ਕਰ ਲਓ ਚੈੱਕ ਡਿਜ਼ਾਈਨਿੰਗਾਂ, ਰੰਗ ਚੈੱਕ ਕਰ ਲਓ। ਆ ਲਓ, ਜਿੰਨੇ ਮਰਜ਼ੀ ਰੰਗ ਲੈ ਜਾਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ। ਆ ਲਓ, ਥ੍ਰੀ ਪੀਸ ਕੋਟ ਪੈਂਟ ਹੋਊਗਾ, ਕੋਟ ਨਾਲ ਆ, ਬਾਸਕਟ ਨਾਲ ਆ, ਪੈਂਟ ਨਾਲ ਆ। ਠੀਕ ਹੈ ਜੀ?
ਅੱਛਾ ਜੀ, ਹੋਰ ਅੱਗੇ?
ਦੇਣਾ ਉਹ ਭਰਾਵਾਂ ਨੂੰ ਜਿਹੜੇ ਕਰਨਗੇ ਪੇਜ ਨੂੰ ਫੋਲੋ, ਵੀਡੀਓ ਨੂੰ ਕਰੂੰਗੇ ਸ਼ੇਅਰ ਤੇ ਕਰੂੰਗੇ ਦੱਬ ਕੇ ਕਮੈਂਟ। ਦੱਸੋ ਹੁਣ ਰੇਟ ਕਿਆ ਲਾ ਦਵਾਂ? ਪੰਤਾਲੀ ਸੌ ਲਾ ਦਵਾਂ?
ਨਾ ਨਾ ਜੀ, ਇਹਨਾਂ ਦੇਖ ਕੇ ਡਰ ਜੂਗੇ ਗਾਹਕ ਜੀ।
ਲੋ ਫਿਰ ਕਰਤਾ ਫਾਇਦਾ, ਚੌਦਾਂ ਸੌ ਨੜਿੰਨਵੇਂ ਰੁਪਏ ਦਾ ਲਾ ਕੇ ਦਊਂਗਾ, ਪੰਦਰਾਂ ਸੌ ਰੁਪਏ ਦਾ।
ਇੰਨਾ ਸਸਤਾ ਵੀ ਨਹੀਂ ਕਰਨਾ ਤਾਂ ਜੀ, ਇਹ ਤਾਂ ਇੰਨਾ ਸਸਤਾ ਕਰਤਾ ਤੁਸੀਂ ਤਾਂ ਜੀ।
ਉਹ ਨਹੀਂ ਨਹੀਂ, ਆਪਾਂ ਕਰਨੇ ਰੱਬ ਵਰਗੇ ਗਾਹਕਾਂ ਦੇ ਫਾਇਦੇ। ਇੱਕ ਇੱਕ ਹੋਰ ਫਾਇਦਾ ਕਰ ਦੂੰਗਾ, ਜਿਹੜਾ ਬੰਦਾ ਆਊਗਾ ਵੀਡੀਓ ਨੂੰ ਕਰਕੇ ਸ਼ੇਅਰ, ਪੇਜ ਨੂੰ ਕਰਕੇ ਆਊਗਾ ਫੋਲੋ, ਨਾਲ ਦਊਂਗਾ ਵਾਈਟ ਸ਼ਰਟ ਫਰੀ।
ਫਾਇਦੇ।
ਆਣਾ ਕਿੱਥੇ ਹੈ?
A K Collection, main ਬਾਜ਼ਾਰ, ਕੁਰਾਲੀ।
ਯਾਰ ਆ ਲਓ, ਚੈੱਕ ਕਰ ਲਓ ਕੋਟ, ਆ ਚੈੱਕ ਕਰ ਲਓ ਬਾਸਕਟ। ਬਾਸਕਟ ਹੈਗੀ ਰਿਵਰਸੀਬਲ, ਨਾਲ ਹੈਗੀ ਪੈਂਟ, ਸਟ੍ਰੇਟ ਵੀ ਮਿਲੂਗੀ, ਨੈਰੋ ਵੀ ਮਿਲੂਗੀ, ਬੂਟ ਕੱਟ ਵੀ ਮਿਲੂਗੀ।